ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੱਗਿਆਣੇ ਦੇ ਵਿੱਚ, ਤੇ ਬੱਗਿਆਣੇ ਪਿੰਡ ਦਾ ਇੱਕ ਜਾਣਿਆ ਪਹਿਚਾਣਿਆ ਚਿਹਰਾ ਵਾ ਮਿੱਤਰੋ। ਛੋਟੀ ਉਮਰ ਆ, ਮਾੜਾ ਜਿਹੜੀ ਉਮਰ ਦੇ ਵਿੱਚ ਆਪਣੇ ਜਵਾਕ ਗੇਮ ਗੂਮ ਵੱਲ ਧਿਆਨ ਦਿੰਦੇ ਹੁੰਦੇ, ਉਹ ਉਮਰ ਦੇ ਵਿੱਚ ਹੀ ਬਾਈ ਦਾ ਕੰਮ ਆ ਵਪਾਰ ਦਾ ਵੀਰੇ। ਬਹੁਤ ਚਿਰ ਦਾ ਭਰਾ ਆਪਣੇ ਨਾਲ ਸਾਲ ਪਿਛਲੇ ਸਾਲ ਤੋਂ ਜੁੜਿਆ ਹੋਇਆ, ਚੰਗ ਕੱਟੀਆਂ ਝੋਟੀਆਂ ਲਿਆਉਂਦਾ ਬਾਈ। ਅੱਜ ਵੀ ਵੀਰੇ ਦੇ ਕੋਲੇ ਦੋ ਕੱਟੀਆਂ ਬਾਈ, ਦੋਵੇਂ ਕੱਟੀਆਂ ਹੀ ਆਪਾਂ ਤੁਹਾਨੂੰ ਡਿਟੇਲ ਲੈ ਦੇਣੀ ਆ ਅਰਮਾਨ ਬਾਈ ਤੋਂ। ਭਾ ਬਾਈ ਦਾ ਲੈਣ ਦੇਣ ਵਾਲਾ ਨੇੜੇ ਨੇੜੇ ਜੇ ਗੱਲ ਕਰਾ ਦੂੰਗਾ। ਵੱਡੀ ਗੱਲ ਇਹ ਆ ਕਿਉਂਕਿ ਬਾਈ ਨਾ ਤਾਂ ਟੀਕੇ ਦਾ ਝੂਠ ਹੋਊਗਾ ਤੇ ਨਾ ਸੀਮਨ ਦਾ, ਜੋ ਚੀਜ਼ ਦੀ ਕੁਆਲਿਟੀ ਹੋਊਗੀ ਉਹ ਤੁਹਾਡੇ ਸਾਹਮਣੇ ਹੋਊਗੀ। ਝੋਟੀ ਕੱਟੀ ਵਿਖਾਉਣੀ ਆ ਇੱਕ ਵਾਰ, ਛੇ ਕੁ ਮਹੀਨੇ ਸਾਂਭਣ ਦੀ ਲੋੜ ਪੈਣੀ ਆ ਤੁਹਾਨੂੰ। ਬਹੁਤ ਪੁੜਾ ਪੜਾ ਬਣਨਾ ਚੌੜਾ ਕੱਟੀ ਦਾ। ਬਾਕੀ ਸਾਰੀ ਗੱਲਬਾਤ ਕਰ ਲੈਨੇ ਵੀਰੇ ਨਾਲ। ਅਰਮਾਨ ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਬਈ। ਵਧੀਆ ਵਧੀਆ ਬਈ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਮੈਂ ਨਾ ਜਮਾਂ ਵਧੀਆ ਬਈ, ਜਮਾਂ ਬਈ ਚੜ੍ਹਦੀ ਕਲਾ।
ਸਕੂਲੋਂ ਫਿਰ ਅੱਜ ਛੁੱਟੀ ਆ ਹੈ, ਫਾਇਦਾ ਠਾ ਲਿਆ ਫਿਰ ਛੁੱਟੀ ਦਾ, ਠੀਕ ਆ।
ਅੱਜ ਛੁੱਟੀ ਤੇ ਬਈ। ਹਾਂਜੀ ਹਾਂਜੀ ਬਈ।
ਅੱਛਾ, ਕੀ ਕਿੰਨੀ ਉਮਰ ਆ ਕੱਟੀ ਦੀ?
ਇਹ ਬਈ ਹੋਊਗੀ ਡੇਢ ਕੁ ਸਾਲ ਤੋਂ ਤਾਂ ਹੋਊਗੀ। ਮੂੰਹ ਜਮਾਂ ਖੀਰੀ ਆ ਬਈ, ਕੱਚੀ ਕਨਫਰਮ ਜਮਾਂ ਬਈ, ਕਨਫਰਮ ਬਈ।
ਮੂੰਹ ਖੀਰੀ, ਕੱਚੀ ਖੀਰੀ ਹੋਈ ਆ ਹੈਂ? ਠੀਕ ਆ ਬਾਈ। ਝੋਲੀ ਝਾਲੀ ਬੜੀ ਕੰਮ ਦੀ ਕੱਟੀ ਦੀ ਹਨਾ।
ਬਾਹਲੀ ਚੰਗੀ ਆ, ਪੁੜਾ ਪਾੜਾ ਬਹੁਤ ਚੰਗਾ ਬਈ ਕੱਟੀ ਦਾ।
ਹੂੰ ਹੂੰ ਪੁੜਾ ਪੜਾ ਚੌੜਾ ਬਹੁਤ ਆ ਬਾਈ ਹਨਾ।
ਹਾਂ ਬਈ,
ਤਕਰੀਬਨ ਮੇਰੇ ਹਿਸਾਬ ਦੇ ਨਾਲ ਯਾਰ ਜਦੋਂ ਨੂੰ ਝੋਟੀ ਬਣਨਾ ਇਹਨੇ ਟੌਪ ਬਣ ਜਾਣਾ ਮੈਂ ਪੂਰੀ।
ਮੈਂ ਨਾ ਬਈ ਜਮਾਂ ਨਗੀਨਾ ਪੀਸ ਹੀ ਬਣੂ ਜਿੱਦੇ ਬਣੀ।
ਹਾਂ, ਕਿਉਂਕਿ ਐ ਨਾ ਜਿਹੜੀ ਮੈਂ ਦਾ ਪਿੱਛਾ ਭਾਰਾ ਬਈ, ਉਹਨੇ ਖਰੀ ਦਾ ਬਣਨਾ ਹੀ ਬਣਨਾ।
ਹਾਂ ਹਾਂ ਬਈ,
ਹੂੰ ਆਹ ਵੇਖ ਲਓ ਵੀਰੇ। ਤੇ ਅੱਛਾ, ਇਹ ਉਮਰ ਹੋਊਗੀ ਚੌਦਾਂ ਤੇਰਾਂ ਚੌਦਾਂ ਮਹੀਨੇ ਦੀ ਤਾਂ ਹੋਊਗੀ ਯਾਰ।
ਹਾਂ ਬਈ ਹੋਊਗੀ ਸੋਲਾਂ ਸੋਲਾਂ ਕੁ ਮਹੀਨੇ ਦੀ।
ਹੂੰ ਪੇਟ ਪੂਟ ਖੁੱਲਾ, ਵੱਡੀ ਮੈਂ ਬਣੂਗੀ, ਛੋਟੀ ਨਹੀਂ ਬਣਦੀ ਬਾਈ।
ਹਾਂ ਹਾਂ ਬਈ ਪੂਰੀ। ਹਾਂ ਬਈ, ਹਾਂ ਬਈ।
ਸਾਂਭਣ ਵਾਲੇ ਭਰਾ ਦੇ ਲਈ ਕੰਮ ਦੀ ਆ। ਕਿੰਨੇ ਦੀ ਦੇ ਦਈਏ ਅਰਮਾਨ ਬਾਈ?
ਇਹ ਬਈ ਆਪਾਂ ਦੇਣ ਲੈਣੀ ਦੱਸੀਏ, ਤੀਹ ਹਜ਼ਾਰ ਮੁੱਲ ਕਰਦੇ ਆ ਬਈ ਇਹਦਾ, ਦੇਣ ਲੈਣੀ ਕਰ ਦਾਂਗੇ ਬਈ ਮਾਨ ਤਾਨ।
ਹੂੰ ਤੀ ਮਾਨ ਤਾਨ ਕਰ ਦੇਗਾ ਥੋੜਾ ਬਹੁਤਾ? ਠੀਕ ਹੈ, ਤੋਰੀ ਬਾਈ ਅਰਮਾਨ ਵੀਰੇ ਕੱਢੀ ਬਾਹਰੋਂ। ਲੈ ਵੀ ਮਿੱਤਰੋ, ਹੁਣ ਤੁਸੀਂ ਨਾ ਕਿਹੜੀ ਕੱਟੀ ਦੇ ਵਾਲੇ ਪਾਸੇ ਆ ਜਾਓ। ਬਰੀਕ ਕੱਟੀ ਵੇਖੋ ਕਿੱਡੀ ਹੈ ਚੰਗੀ। ਝੋਲੀ ਦੇ ਵਿੱਚ ਖੁੱਲੀਆਂ ਵੇਨਸ ਜਿਹੜੀਆਂ ਢਿੱਲਾਂ ਹੁੰਦੀਆਂ ਆਪਣੀ ਮੰਨ ਲਓ, ਉਹ ਬਹੁਤ ਚੰਗੀਆਂ। ਥਣ ਬਹੁਤ ਚੰਗਾ, ਚਾਰ ਥਣ। ਧਲਿਆਰੇ ਦੀ ਔਲ ਕਰਦੀ ਥੋੜੀ ਜਿਹੀ ਨਾ।
ਹਾਂ ਹਾਂ ਬਈ, ਇਹਦਾ ਆਈ ਵੀ ਹੁਣੇ ਹੀ ਆ ਬਈ, ਘੰਟਾ ਕੁ ਹੋਇਆ ਹੀ ਨਹੀਂ ਉਹਨੂੰ।
ਹੂੰ ਉਹ ਉਪਰਾ ਕਰਦੀ ਆ ਹਜੇ। ਹੂੰ
ਹਾਂ ਬਈ, ਤਲਿਆਰਾ ਤੁਲਿਆਰਾ ਪਾਇਆ ਨਹੀਂ ਬਈ, ਘਰੇਲੂ ਮੱਝਾਂ ਦੀਆਂ ਹੀ ਲਿਆਉਂਦੇ ਹੁੰਦੇ ਆਪਾਂ।
ਨਹੀਂ ਹੁੰਦਾ ਬਈ ਉਪਰਾ ਕਰ। ਹੂੰ ਨਹੀਂ ਠੀਕ ਹੈ, ਬਣਦੇ ਬਾਰ ਮਨ ਬਣਦੇ ਬਈ, ਉਪਰਾ ਕਰਦੀ ਕੱਟੀ ਹਜੇ।
ਹਾਂ ਬਈ,
ਤੇ ਵੀ ਦੀ ਪੁੜਾ ਪੜਾ ਦਿਖਾ ਦੀ ਕਰਦੇ ਉੱਤੋਂ ਪਲੇਨ ਆ ਜਾਵਾਂ ਕੱਟੀ। ਮੰਨ ਲਓ ਤੁਸੀਂ ਜੇ ਆਪਾਂ ਅੱਜ ਸੋਚੀਏ ਨਾ ਬਈ, ਵਜਨ ਦੇ ਵਿੱਚ ਵੀ ਕੱਟੀ ਦੀ ਕੀਮਤ ਮੁੱਲ ਅਦਾ ਕਰਨ ਵਾਲੀ ਆ, ਕਿਉਂਕਿ ਇਹੋ ਜਿਹੀ ਚੀਜ਼ ਘਾਟੇ ਵਾਲਾ ਸੌਦਾ ਨਹੀਂਗਾ ਬਈ। ਆਹ ਵੇਖੋ ਝੋਲੀ ਕਿੱਡੀ ਚੰਗੀ ਵੀਰੇ। ਹੂੰ ਦੇਖੋ ਕਿਹੜਾ ਦੀ ਝੋਲੀ ਬਾਈ ਕਿੰਨੀਆਂ ਢਿੱਲਾ, ਚਾਰੇ ਥਣ, ਥਣ ਵੀ ਲੱਗੇ ਪੋਟੇ ਪੋਟੇ ਜਿੱਡੇ। ਇਹ ਨਹੀਂ ਹੈਗਾ ਵੀ ਛੋਟਾ ਜਿਹਾ ਥਣ ਰਹਿ ਜਾਊਗਾ ਜਦੋਂ ਮੈਂਹ ਬਣੂਗੀ। ਤੇ ਬਾਕੀ ਛੇ ਕੁ ਮਹੀਨੇ ਸਾਂਭ ਲਿਆ ਜੇ। ਦੀਪ ਮੂੰਹ ਵੀ ਵਿਖਾਇਆ ਇੱਕ ਵਾਰੀ ਬਾਈ, ਸਿੰਗੀ ਸੁੰਗੀ ਵੀ ਬਹੁਤ ਸੋਹਣੀ ਆ, ਕੋਈ ਨਜਾਇਜ਼ ਵਾਲੀ ਗੱਲ ਨਹੀਂ ਗੀ ਬਾਈ। ਠੀਕ ਆ ਬਾਈ, ਇਹ ਹੈਗੀ ਇੱਕ ਨੰਬਰ ਤੇ। ਆ ਬੱਚੇ ਬਾਰੇ ਵੀ ਦੱਸ ਦੇ, ਛੋਟੇ ਬਾਰੇ ਬਾਈ।
ਇਹ ਬੱਚਾ ਬਈ ਹੈਗਾ ਵੀਰੇ ਬਾਰਾਂ ਤੇਰਾਂ ਮਹੀਨਿਆਂ ਦਾ, ਤੇ ਬਈ ਬਹੁਤ ਚੰਗਾ ਬੱਚਾ ਬਈ, ਮੱਝ ਮੁੱਝ ਵੀ ਬਹੁਤ ਚੰਗੀ ਆ।
ਠੀਕ ਆ। ਹੂੰ ਇਹਦੀ ਮਾਂ ਹੈ।
ਹਾਂ ਬਈ, ਹਾਂ
ਠੀਕ ਆ ਬਾਈ। ਤੇ ਵੀਰੇ ਇਹ ਕਿੰਨੇ ਦਾ ਦੇ ਦੇਗਾ ਬਾਈ?
ਇਹ ਬਈ ਦੇਣ ਲੈਣੀ ਦੱਸੀਏ ਇਹਦਾ ਬਈ ਆਪਾਂ ਮੁੱਲ ਕਰਦੇ ਆ ਸੋਲਾਂ ਹਜ਼ਾਰ।
ਹੂੰ ਜੀ ਦੇਣਾ ਕਿੰਨੇ ਦਾ? ਹਾਂ
ਪੰਦਰਾਂ ਹਜ਼ਾਰ ਦੀ ਦੇ ਦਈਏ।
ਪੰਦਰਾਂ ਦੀ। ਜੇ ਦੋਵੇਂ ਕੋਈ ਲੈਣ ਵਾਲਾ ਬਣ ਗਿਆ, ਜੋੜਾ ਲੈਣ ਵਾਲਾ ਹੋ ਗਿਆ, ਚੱਲ ਠੀਕ ਆ ਬਾਈ।
ਹਾਂ, ਕਰ ਦਾਂਗੇ ਬਈ ਮਾਨ ਤਾਨ। ਹਾਂ
ਲੈ ਵੀ ਮਿੱਤਰੋ, ਜੋੜੇ ਦਾ ਪੰਤਾਲੀ ਹਜ਼ਾਰ ਰੁਪਈਆ ਬਣਦਾ ਤੇ ਮਾਣ ਤਾਣ ਹੋ ਜੂਗਾ। ਇੱਕ ਗੁਆਂਢੀਆਂ ਨੂੰ ਲੈ ਦਿਓ ਤੇ ਇੱਕ ਆਪ ਲੈ ਲਿਓ, ਹਨਾ ਬਾਈ? ਨਾਲੇ ਤਾਂ ਐਂ ਆ ਵੀ ਕੋਈ ਰੁੱਸਦਾ ਨਹੀਂ।
ਹਾਂ ਵੀ ਕੱਟੀਆਂ ਦੋਨੇ ਹੀ ਚੰਗੀਆਂ ਬਈ।
ਹਾਂ, ਤੇ ਘੱਟ ਪੈਸਿਆਂ ਵਾਲੇ ਭਾਅ ਵੀ ਹੈਗੇ ਆ ਕੱਟੀ ਦੇ ਵਿੱਚ ਬਈ, ਕਿਸੇ ਨੇ ਬਸ ਜ਼ਿਆਦਾ ਨਹੀਂ ਲਾਉਣੇ ਹੁੰਦੇ, ਤੇ ਜਿਨ੍ਹਾਂ ਨੇ ਵੱਧ ਲਾਉਣੇ ਆ ਉਹ ਆਹ ਦੇਖ ਲਿਓ, ਤੇ ਜਿਨ੍ਹਾਂ ਨੇ ਘੱਟ ਲਾਉਣੇ ਆ ਉਹ ਆਹ ਦੇਖ ਲਿਓ।
ਹਾਂ ਬਈ। ਹਾਂ, ਨੰਬਰ ਬਈ ਪਚਾਨਵੇਂ ਇੱਕ ਛਿਹੱਤਰ ਚੌਂਹਠ ਚਾਰ ਤੇਰਾਂ।
ਅਰਮਾਨ, ਨੰਬਰ ਕਿੰਨਾ ਆ ਗਿਆ ਪੁੱਤ? ਜੀ ਇੱਕ ਵਾਰੀ ਹੋਰ ਆਉਣ ਦੇ।
ਪਚਾਨਵੇਂ ਇੱਕ ਛਿਹੱਤਰ ਤੇ ਚੌਂਹਠ ਚਾਰ ਤੇਰਾਂ।
ਜੀ ਅੱਛਾ ਅਰਮਾਨ, ਉਮਰ ਕਿੰਨੀ ਆਪਣੀ ਪੁੱਤ?
ਉਮਰ ਬਈ ਮੈਨੂੰ ਪੰਦਰਵਾਂ ਸਾਲ ਲੱਗਿਆ ਹੋਇਆ।
ਮੈਂ ਪੰਦਰਵੇਂ ਸਾਲ ਦੇ ਵਿੱਚ ਤਹਿਲਕਾ ਮਚਾਇਆ ਪਿਆ। ਜਦੋਂ ਨੂੰ ਵੀਹ ਬਾਈ ਤੋਂ ਆਏਗਾ ਉਦੋਂ ਤਾਂ ਤੂੰ ਪੈਸੇ ਜੋੜ ਦੇਂਗਾ ਯਾਰ।
ਹਾਂਜੀ ਹਾਂਜੀ ਬਈ। ਮੈਂ ਨਾ ਬਈ ਆਪਾਂ ਬਸ ਘਰਦਿਆਂ ਦੇ ਸ਼ੌਂਕ ਹੀ ਪੂਰੇ ਕਰਨੇ ਆ, ਆਪਦਾ ਨਹੀਂ ਆਪਣਾ ਕੋਈ ਵੀ ਸ਼ੌਂਕ।
ਹਾਂ, ਆਪਦਾ ਕੋਈ ਸ਼ੌਂਕ ਨਹੀਂ ਰੱਖਿਆ ਤੇ ਘਰਦਿਆਂ ਦੇ ਰੱਖਣੇ ਜੀ।
ਨਾ ਨਾ ਬਈ, ਪਹਿਲ ਘਰਦਿਆਂ ਨੂੰ ਆ ਬਈ।
ਘਰ ਦੇ ਕਹਾਂਗੇ ਬਰੀਬ ਗੱਡੀ ਲੈ ਕੇ ਦੇ ਵੱਡੀ, ਫਿਰ ਹੁਣ ਵਪਾਰ ਤੋਂ ਲੈ ਕੇ ਦੇਗਾ ਇਹ।
ਬਈ ਜਾਨ ਵੀ ਹਾਜ਼ਰ ਆ ਜਿਹੜਾ ਕੋ ਮੰਗਣਗੇ।
ਹਾਂ ਠੀਕ ਆ ਯਾਰ, ਫਿਰ ਪੁੱਤ ਨਜ਼ਾਰਾ। ਤੇ ਬਈ ਆਹ ਜਿਹੜੀ ਚੀਜ਼ ਆ ਨਾ, ਆਹ ਸੋਚ ਆ ਜਿਹੜੀ ਜਦੋਂ ਬੱਚੇ ਦੇ ਵਿੱਚ ਪਹਿਲੇ ਦਿਨ ਤੋਂ ਪੈਦਾ ਹੋ ਗਈ ਤੇ ਉਹ ਗਾਂਹ ਵਧੂਗੀ, ਵੀ ਆਪ ਨੀ ਨਜ਼ਾਰੇ ਲੈਣੇ, ਕਹਿੰਦਾ ਘਰਦਿਆਂ ਨੂੰ ਦਵਾਉਣੇ ਆ ਬਈ। ਤੇ ਬਈ ਅਰਮਾਨ ਦਾ ਨੰਬਰ ਸਕਰੀਨ ਤੇ ਆ, ਹੁਣ ਗੱਲਬਾਤ ਸਾਰੀ ਤੁਸੀਂ ਅਰਮਾਨ ਨਾਲ ਫੋਨ ਤੇ ਕਰ ਲਿਆ ਜੇ, ਤੇ ਨਾਲੇ ਗੱਭਰੂ ਨੂੰ ਦੇ ਦਿਓ ਜੇ ਸ਼ਾਬਾਸ਼ ਏ, ਤੇ ਨਾਲੇ ਬਈ ਵਧਾ ਦਿਆ ਜੇ ਮੁੰਡੇ ਦਾ ਹੌਸਲਾ, ਤੇ ਅਗਲੀ ਕਾਰਵਾਈ ਤੁਸੀਂ ਕਰ ਲਿਓ ਨੰਬਰ ਤੇ। ਧੰਨਵਾਦ। ਪਿੰਡ ਬੱਗੇਆਣਾ ਅਰਮਾਨ ਬਾਈ ਦਾ ਨਾਮ ਆ, ਜ਼ਿਲ੍ਹਾ ਫਰੀਦਕੋਟ ਆ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।